ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਸ਼ਿਖਰ ਧਵਨ ਆਸਟ੍ਰੇਲੀਆ ਦੌਰੇ ਤੇ ਚਾਹੇ ਕੋਈ ਖਾਸ ਕਮਾਲ ਨਹੀਂ ਕਰ ਸਕੇ, ਪਰ ਬੰਗਲਾਦੇਸ਼ 'ਚ ਧਵਨ ਨੇ ਧਮਾਕਾ ਕਰ ਦਿੱਤਾ। ਟੀਮ ਇੰਡੀਆ ਨੇ ਬੰਗਲਾਦੇਸ਼ ਖਿਲਾਫ ਟਾਸ ਜਿੱਤ ਕੇ ਬੱਲੇਬਾਜ਼ੀ ਕਰਨ ਦਾ ਫੈਸਲਾ ਲਿਆ। ਭਾਰਤੀ ਟੀਮ ਦੀ ਮੁਰਲੀ ਵਿਜੇ ਅਤੇ ਸ਼ਿਖਰ ਧਵਨ ਦੀ ਸਲਾਮੀ ਜੋੜੀ ਨੇ ਟੀਮ ਨੂੰ ਦਮਦਾਰ ਸ਼ੁਰੂਆਤ ਦਿੱਤੀ। ਧਵਨ ਨੇ ਧਮਾਕੇਦਾਰ ਪਾਰੀ ਖੇਡਦਿਆਂ ਅਰਧ ਸੈਂਕੜਾ ਪੂਰਾ ਕੀਤਾ। ਧਵਨ ਨੇ ਮਹਿਜ਼ 47 ਗੇਂਦਾਂ 'ਚ ਆਪਣਾ ਅਰਧ ਸੈਂਕੜਾ ਪੂਰਾ ਕਰ ਲਿਆ। ਧਵਨ ਨੇ ਆਪਣੀ ਪਾਰੀ ਦੌਰਾਨ 10 ਚੌਕੇ ਵੀ ਜੜੇ। 15 ਓਵਰਾਂ ਦੀ ਖੇਡ ਪੂਰੀ ਹੋਣ ਤੱਕ ਧਵਨ ਦੇ ਧਮਾਕੇ ਦੇ ਆਸਰੇ ਭਾਰਤੀ ਟੀਮ ਨੇ 70 ਦੌੜਾਂ ਬਣਾ ਲਈਆਂ ਸੀ ਤੇ ਦੂਜੇ ਪਾਸੇ ਮੁਰਲੀ ਵਿਜੇ ਆਪਣੇ ਧੀਮੇ ਅੰਦਾਜ਼ 'ਚ ਪਾਰੀ ਨੂੰ ਅੱਗੇ ਵਧਾ ਰਹੇ ਸੀ। ਖਾਸ ਗੱਲ ਇਹ ਰਹੀ ਕਿ ਜਦ ਤੱਕ ਮੁਰਲੀ ਵਿਜੇ ਨੇ ਆਪਣਾ ਪਹਿਲਾ ਚੌਕਾ ਠੋਕਿਆ, ਉਸ ਵੇਲੇ ਤੱਕ ਧਵਨ 9 ਚੌਕੇ ਠੋਕ ਚੁੱਕੇ ਸੀ। ਮੁਰਲੀ ਵਿਜੇ ਨੇ ਜਦ ਪਹਿਲਾ ਚੌਕਾ ਲਗਾਇਆ ਤਾਂ ਉਸ ਦਾ ਸਕੋਰ 30 ਗੇਂਦਾਂ ਤੇ 5 ਦੌੜਾਂ ਸੀ। ਉਸ ਵੇਲੇ ਧਵਨ ਨੇ 44 ਗੇਂਦਾਂ ਤੇ 49 ਦੌੜਾਂ ਬਣਾ ਲਈਆਂ ਸੀ। ਧਵਨ ਦੇ ਧਮਾਲ ਨੇ ਭਾਰਤੀ ਟੀਮ ਨੂੰ ਮਜ਼ਬੂਤ ਸ਼ੁਰੂਆਤ ਲੈਣ 'ਚ ਮਦਦ ਕੀਤੀ ਹੈ।